ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਅੱਜ ਸਾਬਕਾ ਸਰਪੰਚ ਅਤੇ ਵਿਧਾਇਕ ਸਰਵਣ ਸਿੰਘ ਧੁੰਨ ਦੀ ਸੱਜੀ ਬਾਂਹ ਸਮਝੇ ਜਾਂਦੇ ਸਾਬਕਾ ਸਰਪੰਚ ਨਰਿੰਦਰ ਸਿੰਘ ਦੇ ਗ੍ਰਹਿ ਵਿਖੇ ਇੱਕ ਭਾਰੀ ਇਕੱਤਰਤਾ ਹੋਈ। ਇਸ ਮੌਕੇ ਵੱਡੀ ਗਿਣਤੀ ਵਿੱਚ ਵਰਕਰਾਂ ਨੇ ਦੇਰ ਸ਼ਾਮ ਤੱਕ ਇਸ ਮੀਟਿੰਗ ਅੰਦਰ ਸ਼ਮੂਲੀਅਤ ਕੀਤੀ। ਇਸ ਮੌਕੇ ਵਿਧਾਇਕ ਸਰਵਣ ਸਿੰਘ ਧੁੰਨ, ਸੁਖਰਾਜ ਸਿੰਘ ਬੀਏ, ਸੁਖਬੀਰ ਸਿੰਘ ਵਲਟੋਹਾ, ਜਸਵਿੰਦਰ ਸਿੰਘ ਜੱਸ ਚੂੰਗ, ਸਾਬਕਾ ਸਰਪੰਚ ਮੇਹਰ ਸਿੰਘ ਭੂਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਹੁੰਚੇ ਆਗੂਆਂ ਨੇ ਇਸ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪੀਏ ਹਰਜਿੰਦਰ ਸਿੰਘ ਬੁਰਜ, ਰਾਣਾ ਦਿਓਲ, ਹਰਪ੍ਰੀਤ ਸਿੰਘ ਦਿਓਲ ਵਲਟੋਹਾ, ਬਿਕਰਮ ਸਿੰਘ ਭੁੱਲਰ, ਬੱਬੂ ਬੈਂਕਾ, ਇਕਬਾਲ ਸਿੰਘ ਵੀਰਮ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਹਾਜ਼ਰ ਸਨ। ਸਾਬਕਾ ਸਰਪੰਚ ਨਰਿੰਦਰ ਸਿੰਘ ਨੇ ਆਪਣੇ ਗ੍ਰਹਿ ਵਿਖੇ ਆਏ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਮੇਹਰ ਸਿੰਘ ਜੀ ਭੂਰਾ, ਗੁਰਲਾਲ ਵੀਰ ਅਤੇ ਹੋਰ ਸਤਿਕਾਰਯੋਗ ਸ਼ਖਸੀਅਤਾਂ, ਸਾਡੀਆਂ ਮਾਤਾਵਾਂ ਭੈਣਾਂ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣੂ ਹੋ ਵੀ ਆਪਾਂ ਅੱਜ ਲੋਕ ਸਭਾ ਇਲੈਕਸ਼ਨ ਦੇ ਸੰਬੰਧ ਵਿੱਚ ਇਕੱਤਰ ਹੋਏ ਹਾਂ। ਇਹ ਲੜਾਈ ਮੋਦੀ ਸਰਕਾਰ ਨਾਲ ਹੈ, ਉਸ ਮੋਦੀ ਨਾਲ ਹੈ ਜਿਹਨੇ ਸਾਡੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ 1.5-2 ਸਾਲ ਦਿੱਲੀ ਦੀਆਂ ਸੜਕਾਂ ਤੇ ਰੋਲਿਆ, ਜਿਹਨੇ ਸਾਨੂੰ ਅੱਜ ਵੀ ਸਾਡੇ ਕਿਸਾਨ ਭਰਾ ਜਿਹੜੇ ਉਹ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਆ, ਸਾਡੇ ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਹੁਣ ਸਮਾਂ ਹੈ ਉਸ ਬੰਦੇ ਨੂੰ ਆਪਾਂ ਨੂੰ ਵੋਟ ਦੇ ਨਾਲ ਜਵਾਬ ਦੇਣਾ ਹੈ, ਕਿਉਂਕਿ ਉਸ ਬੰਦੇ ਦੀ ਜਿਹੜੀ ਸੋਚ ਹੈ ਉਹ ਹਮੇਸ਼ਾ ਹੀ ਪੱਖਪਾਤੀ ਰਹੀ ਹੈ, ਹਿੰਦੂਤਵ ਦੀ ਰਹੀ ਹੈ। ਵੀ ਉਹ ਕਹਿੰਦਾ ਜੀ ਹਿੰਦੂ ਰਾਸ਼ਟਰ ਬਣਾਉਣਾ ਹੈ। ਤੇ ਸਾਡੇ ਪੰਜਾਬੀ, ਸਾਡੇ ਸੂਰਬੀਰ ਯੋਧੇ ਉਹ ਇਸ ਦੇਸ਼ ਲਈ ਕੁਰਬਾਨੀਆਂ ਕੀਤੀਆਂ। ਇਸ ਦੇਸ਼ ਲਈ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਆਪਣੀਆਂ ਪੰਜਾਬੀਆਂ ਨੇ ਦਿੱਤੀਆਂ।
ਕੀਮਤੀ ਵਿਚਾਰ ਤੁਹਾਨੂੰ ਦੱਸੇ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਹੁਣ ਮੇਰਾ ਵੀਰ ਸਰਦਾਰ ਨਰਿੰਦਰ ਸਿੰਘ ਸਰਪੰਚ ਕਲਸੀਆਂ ਆਪਣੇ ਵਿਚਾਰ ਰੱਖਣਗੇ। ਭਾਊ ਗੁਰਮੁਖ ਸਿੰਘ ਤੋਂ ਖਿਮਾ ਚਾਹੁੰਦੇ ਆ। ਮੈਂ ਚਾਹੁੰਦਾ ਵੀ ਇਹਨੂੰ ਇੱਕ ਅੱਧਾ ਮਿੰਟ ਦਿੰਦੇ, ਪਰ ਟਾਈਮ ਬਹੁਤ ਘੱਟ ਆ, ਇਹਦੇ ਤੋਂ ਖਿਮਾ ਚਾਹੁੰਦੇ ਆ। ਇਹ ਵੀ ਵੀਰ ਬੜੀ ਮਿਹਨਤ ਕਰਦਾ, ਜਦੋਂ ਸਰਪੰਚ ਦੇ ਨਾਲ ਜਾਣਾ ਹੁੰਦਾ, ਰੋਜ਼ ਜਾਂਦਾ। ਇਹਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਸਰਦਾਰ ਨਰਿੰਦਰ ਸਿੰਘ ਸਰਪੰਚ ਸਾਹਿਬ।
ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਜਿੰਨੀ ਵੀ ਇੱਥੇ ਪਹੁੰਚੀ, ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾ ਤੇ ਫਿਰ ਸਾਰੀ ਹੀ ਸੰਗਤ ਜਿੰਨੇ ਕਦਮ ਤੁਸੀਂ ਚੱਲ ਕੇ ਮੇਰੇ ਸਿਰ ਮੱਥੇ, ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਵੀਰੋ, ਜਿੰਨੇ ਵੀ ਕੰਮ ਆਪਣੇ ਭਰਾ ਆਪਣਾ ਕੋਈ ਕੰਮ ਨਹੀਂ ਰਹਿਣ ਦਿੰਦੇ, ਸਾਰੇ ਕੰਮ ਕਰਾਵਾਂਗੇ।
ਪਿੰਡ ਦੇ ਕੰਮ ਬਹੁਤ ਕਰਨ ਵਾਲੇ ਆ, ਸਾਰੇ ਕਰਾਂਗੇ।
ਸਾਰੇ ਹੋਣਗੇ, ਕੋਈ ਕੰਮ ਨਹੀਂ ਰਹਿਣ ਦਿੰਦੇ। ਕੋਈ ਗਲੀਆਂ ਨਾਲੀਆਂ ਦੀ ਗੱਲ ਹੀ ਛੱਡੋ ਤੁਸੀਂ, ਇਹ ਤਾਂ ਮਾਮੂਲੀ ਕੰਮ ਨੇ, ਛੋਟੇ ਕੰਮ ਨੇ। ਜਿਹੜੇ ਕਾਰਡਾਂ ਦੀ ਗੱਲ ਹੈ, ਮੈਂ ਉਹ ਵੀ ਬੇਨਤੀ ਕਰਤੀ ਪਹਿਲਾਂ ਹੀ, ਕਾਰਡ ਗਰੀਬ ਭਰਾਵਾਂ ਦੇ ਸਾਡੇ ਬਣਨ ਵਾਲੇ ਜਿਹੜੇ ਹੱਕਦਾਰ ਨੇ ਅਸਲੀ, ਉਹ ਬਹੁਤ ਸਾਰੇ ਰਹਿੰਦੇ ਆ। ਇਹ ਬਹੁਤ ਜ਼ਰੂਰੀ ਤੇ ਵੱਡਾ ਕੰਮ ਹੈ ਸਾਡਾ। ਇਹ ਬੇਨਤੀ ਅੱਗੇ ਬੈਠਾ ਕੀਤੀ, ਉਹਦੇ ਵਿੱਚ ਵੀ ਬਹੁਤ ਜਲਦੀ ਤੁਹਾਡੇ ਜਿਹੜੇ ਕਾਰਡ ਆ ਨਵੇਂ ਬਣ ਜਾਣਗੇ। ਹੋਰ ਗਲੀਆਂ ਨਾਲੀਆਂ ਜੋ ਵੀ ਕੰਮ, ਬੁਢਾਪਾ ਪੈਨਸ਼ਨ ਦੇ ਕੈਂਪ ਲੱਗਣੇ ਆ ਆਪਣੇ ਇਲੈਕਸ਼ਨ ਤੋਂ ਬਾਅਦ, ਕੋਰਟ ਬੰਦ ਹੋ ਜਾਏਗਾ ਤੇ ਕੈਂਪ ਲੱਗੂਗਾ। ਕੈਂਪ ਲਾ ਕੇ ਜਿੰਨੀ ਵੀ ਬੁਢਾਪਾ ਪੈਨਸ਼ਨ ਸਾਰੀ ਲਵਾਵਾਂਗੇ ਜਾਵਾਂਗੇ। ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਤਿਕਾਰਯੋਗ ਵੱਡੇ ਭਰਾ ਸਰਦਾਰ ਮੇਹਰ ਸਿੰਘ ਜੀ ਸਰਪੰਚ ਸਾਹਿਬ, ਕੁਲਵਿੰਦਰ ਮਸਤਗੜ੍ਹ ਜੀ, ਜਸ ਚੂੰਗ ਜੀ, ਰੇਸ਼ਮ ਜੀ, ਸੁਖਬੀਰ ਜੀ ਬੋਲ ਕੇ ਗਏ ਆ, ਗਰਲਾਲ ਬੈਠਾ ਮੇਰਾ ਵੀਰ, ਸਾਡੇ ਚੁੰਗਾਂ ਵਾਲੇ ਭਰਾ ਬੈਠੇ ਆ, ਬਾਜ ਬੈਠਾ, ਹੋਰ ਵੀ ਜਿੰਨੇ, ਜੇ ਮੈਂ ਨਾਂ ਲੈਣ ਲੱਗ ਪਿਆ, ਭਾਊ ਗੁਰਮੁਖ ਸਿੰਘ, ਸਾਡੇ ਨਿੰਦਰ ਸਿੰਘ ਦੇ ਰਿਸ਼ਤੇਦਾਰ ਵੀ ਬੈਠੇ ਮਗਰ ਮਾੜੀ ਵਾਲੇ, ਜਿੰਨੇ ਵੀ ਸਾਰੇ ਆਪਣੇ ਭੈਣ ਭਰਾ ਇੱਥੇ ਬੈਠੇ, ਸਾਰੇ ਆਪਣੇ ਹੀ ਆ, ਕਿਉਂਕਿ ਨਾਂ ਜਦੋਂ ਲੈਣ ਲੱਗ ਪਈਏ ਕੋਈ ਰਹਿ ਜਾਂਦਾ, ਉਹਦੇ ਲਈ ਮਾਫੀ। ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਅੱਜ ਦਾ ਇਹ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਖੇਮਕਰਨ ਹਲਕੇ ਦੀ ਸੰਗਤ ਨੇ ਮਨ ਬਣਾ ਲਿਆ ਕਿ ਬਹੁਤ ਵੱਡੀ ਲੀਡ ਜਿਹੜੀ ਹੈ ਉਹ ਖੇਮਕਰਨ ਹਲਕੇ ਚੋਂ ਲਾਲਜੀਤ ਸਿੰਘ ਭੁੱਲਰ ਨੂੰ ਦਿਵਾਉਣੀ ਹੈ। ਮੈਂ ਹੁਣ ਵੀ ਆ ਪਿੱਛੇ ਤੁਹਾਡੇ ਆ ਸ਼ਹੀਦ ਸਾਹਿਬ ਵੀ ਮੈਨੂੰ ਲੱਗਦਾ ਬੈਠੇ ਆ, ਆ ਲੱਧੂ ਹੀ ਮੈਂ ਆਇਆ ਹੁਣੇ, ਉੱਥੇ ਵੀ ਬੜਾ ਵੱਡਾ ਇਕੱਠ ਸੀ।
ਤੇ ਸਾਰੇ ਨਗਰਾਂ ਦੇ ਨਗਰ ਬੜੇ ਸਾਊ, ਤੁਹਾਡੇ ਵਾਂਗੂ ਦੇ ਸਿਆਣੇ ਬੰਦੇ ਉੱਥੇ ਵੀ ਬੈਠੇ ਤੇ ਇੱਥੇ ਵੀ ਮੈਂ ਵੇਖ ਰਿਹਾ, ਬੜੇ ਸਾਊ ਤੇ ਸੁਚੱਜੇ ਬੰਦੇ ਸਾਰੇ ਭਰਾ ਇੱਥੇ ਬੈਠੇ ਆ। ਇਹ ਮੇਰੇ ਵੀਰੋ, ਤੁਹਾਡੇ ਸਿਰਾਂ ਤੋਂ ਪਤਾ ਲੱਗ ਜਾਂਦਾ ਲੋਕ ਕੀ ਚਾਹੁੰਦੇ ਆ। ਸਤਿਕਾਰਯੋਗ ਭਰਾਓ, ਜਦੋਂ ਦੀ ਆਪਣੀ ਸਰਕਾਰ ਬਣੀ ਹੈ, ਕੋਈ ਸਹੂਲਤਾਂ 'ਚ ਸਰਕਾਰ ਨੇ ਕਸਰ ਬਾਕੀ ਨਹੀਂ ਛੱਡੀ ਔਰ ਨਾ ਛੱਡ ਰਹੀ ਹੈ। ਜਿਹੜੀ ਕੋਈ ਇੱਕ ਅੱਧੀ ਸਹੂਲਤ ਰਹਿ ਗਈ ਹੈ, ਉਹ ਹੈ 1000 ਰੁਪਈਆ ਸਾਡੀਆਂ ਭੈਣਾਂ ਨੂੰ ਜਿਹੜਾ ਕਿਹਾ ਸੀ, ਉਹ ਵੀ 6 ਮਹੀਨਿਆਂ ਬਾਅਦ ਭਗਵੰਤ ਸਿੰਘ ਮਾਨ ਨੇ ਕਹਿ ਦਿੱਤਾ ਕਿ ਸ਼ੁਰੂ ਕਰ ਦੇਣੀ ਹੈ। ਮੇਰੇ ਵੀਰੋ, ਕਲਸੀਆਂ ਪਿੰਡ ਵਾਲਿਓ, ਮੈਂ ਤੁਹਾਨੂੰ ਇੱਕ ਹੋਰ ਵੀ ਬੇਨਤੀ ਕਰਕੇ ਜਾਣੀ ਹੈ, ਜਿੰਨਾ ਚਿਰ ਤੁਹਾਡੇ ਪਿੰਡ ਮੁਹੱਲਾ ਕਲੀਨਿਕ ਆਪਾਂ ਖੋਲ੍ਹਣਾ ਨਹੀਂ ਖੁੱਲ੍ਹਦਾ, ਓਨਾ ਚਿਰ ਤੁਸੀਂ ਅਲਗੋਂ ਪਿੰਡ ਜਾਇਆ ਕਰੋ, ਅਲਗੋਂ ਕੋਠੀ ਸ਼ਾਇਦ ਜਾਂਦੇ ਹੀ ਹੋਣਗੇ। ਭਰਾ, ਜਿਹੜੀ ਦਵਾਈ ਬੂਟੀ ਆ, ਕੋਈ ਦਵਾਈ ਲਿਆਉਣੀ, ਫ੍ਰੀ ਦਵਾਈ ਮਿਲਦੀ ਆ ਉੱਥੋਂ। ਸਰਕਾਰ ਨੇ ਹਰੇਕ ਇੱਕ ਸਹੂਲਤ ਦਿੱਤੀ ਹੋਈ ਹੈ। ਕੋਈ ਕਿਸੇ ਨੂੰ ਬੀਪੀ, ਸ਼ੂਗਰ, ਕੋਈ ਬੁਖਾਰ, ਕੋਈ ਢਿੱਡ ਪੀੜ, ਕੋਈ ਵੀ ਤੁਸੀਂ ਦਵਾਈ ਲੈਣੀ ਹੈ, ਅਲਗੋਂ ਜਿਹੜਾ ਆਪਣਾ ਮੁਹੱਲਾ ਕਲੀਨਿਕ ਚੱਲ ਰਿਹਾ, ਉੱਥੋਂ ਜਾ ਕੇ ਲਿਆਇਆ ਕਰੋ। ਸਤਿਕਾਰਯੋਗ ਭਰਾਵੋ, ਸਰਕਾਰ ਜਿਹੜੀ ਹੈ, ਵੇਖੋ, ਜਿਹੜੀਆਂ ਮੇਨ ਸਹੂਲਤਾਂ ਹੁੰਦੀਆਂ, ਪਹਿਲੀ ਗੱਲ ਆ ਪੜ੍ਹਾਈ। ਸਕੂਲਾਂ ਨੂੰ ਵਧੀਆ ਬਣਾਉਣ ਲਈ 34 ਕਰੋੜ ਰੁਪਈਆ ਦੋਵਾਂ ਸਾਲਾਂ 'ਚ ਆਪਾਂ ਇੱਥੇ ਹਲਕੇ 'ਚ ਲਿਆਂਦਾ, 34 ਕਰੋੜ। ਇੱਕ ਭਿੱਖੀਵਿੰਡ ਐਮੀਨੈਂਸ ਸਕੂਲ ਖੋਲ੍ਹਿਆ। ਮੇਰੇ ਵੀਰੋ, 300 ਟੀਚਰ ਸਕੂਲਾਂ ਲਈ ਲੈ ਕੇ ਆਏ ਆ। ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ ਤੇ ਦੋ ਟੀਚਰ ਨਹੀਂ ਸੀ ਕਿਤੇ ਤੋਂ ਆਉਂਦੇ। ਜੋ ਜੋ ਵੀ ਤੁਹਾਡੀਆਂ ਲੋੜਾਂ ਆ, ਤੁਸੀਂ ਹੁਣ ਝੋਨਾ ਲਾਉਣਾ ਸ਼ੁਰੂ ਕਰਨਾ ਆਪਾਂ, ਜਿਹ 'ਚ ਆਪਣਾ ਦੋਵਾਂ ਹੀ ਜਾਤਾਂ ਦਾ ਬੜਾ ਗੂੜ੍ਹਾ ਰਿਸ਼ਤਾ ਹੈ। ਜੱਟਾਂ ਨੇ ਝੋਨਾ ਪੈਲੀਆਂ 'ਚ ਲਾਉਣਾ ਹੈ, ਲਵਾਉਣਾ ਹੈ ਤੇ ਸਾਡੇ ਮਜ਼੍ਹਬੀ ਸਿੱਖ ਭਰਾਵਾਂ ਨੇ ਲੇਬਰ ਦਾ ਉਹ ਲਵਾਈ ਕਰਨੀ ਹੈ। ਅੱਗੇ ਕੋਈ ਕਨਾਲ ਨਹੀਂ ਭਰਦਾ ਤੇ ਮਗਰੋਂ ਬੱਤੀ ਚੱਲ ਜਾਂਦੀ ਸੀ। 8-10 ਘੰਟੇ ਲਾਈਟ ਸ਼ੁਰੂ ਹੋ ਗਈ ਆ। 15 ਤਰੀਕ ਤੋਂ ਬਾਅਦ 'ਚ 12-13 ਘੰਟੇ ਮਾਨ ਸਾਹਿਬ ਨੇ ਕਿਹਾ ਲਾਈਟ ਦੇਣੀ ਹੈ।
ਬੋਲੇ ਸੋ
ਲੋਕਾਂ ਨੂੰ ਬੰਬੀਆਂ ਦੇ ਬਟਨ ਆਪ ਬੰਦ ਕਰਨੇ ਪੈਣਗੇ ਭਈ ਨਹੀਂ ਭਈ ਹੁਣ ਤਾਂ 2-3 ਦਿਨ ਬੰਦ ਕਰ ਦਿਓ। ਇਹ ਕੰਮ ਹੁੰਦੇ ਆ ਸਰਕਾਰਾਂ ਦੇ। ਸਰਕਾਰ ਨੇ ਵੀਰੋ ਕੋਈ ਹਾਦਸਾ ਨਾ ਵਾਪਰ ਜੇ ਸੜਕ ਤੇ, 40-40 ਲੱਖ ਦੀ ਗੱਡੀ ਦੇਤੀ, ਸੜਕ ਸੁਰੱਖਿਆ ਫੋਰਸ ਬਣਾਤੀ। ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਜੇ, 112 ਨੰਬਰ ਡਾਇਲ ਕਰੋ, ਮੌਕੇ ਤੇ ਗੱਡੀ ਪਹੁੰਚੂਗੀ। ਭਗਵੰਤ ਸਿੰਘ ਮਾਨ ਬਹੁਤ ਵਧੀਆ ਵੀਰੋ, ਉਹਨਾਂ ਨੇ ਕੰਮ ਕੀਤੇ ਆ। ਤੇ ਆਪਾਂ ਵੀ ਭਰਾਓ ਤੁਹਾਡੀ ਮਦਦ ਨਾਲ, ਤੁਹਾਡੀ ਸਹਾਇਤਾ ਨਾਲ ਜਿੰਨੀ ਕੁ ਜੋਗੇ ਹੈਗੇ ਆ, ਹਲਕੇ ਦੀ ਡਿਵੈਲਪਮੈਂਟ, ਹਲਕੇ ਦੀ ਤਰੱਕੀ, ਆ ਤੁਹਾਡੀ ਰੋਡ ਹੀ ਜਿਹੜੀ ਆ ਬਣੀ ਆ, ਕਦੀ ਇਹੋ ਜਿਹਾ ਮਟੀਰੀਅਲ ਪਿਆ ਸੀ? ਆਪਣੀ ਸਰਕਾਰ ਵੇਲੇ ਬਣੀ ਹੈ। ਤੇ ਤੁਸੀਂ ਸੜਕ ਵੇਖੋ ਮੇਰੇ ਵੀਰੋ, ਕੱਢ ਕੇ ਵਿਖਾ ਦਿਓ ਸੜਕਾਂ ਇਹੋ ਜਿਹੀਆਂ।
ਚੰਡੀਗੜ੍ਹ ਲੱਗਦਾ ਜਿਵੇਂ ਚੰਡੀਗੜ੍ਹ।
ਜਦੋਂ ਇਧਰੋਂ ਕਲਸੀਆਂ ਨੂੰ ਉਤਰੀਏ, ਇੰਜ ਲੱਗਦਾ ਜਿਵੇਂ ਚੰਡੀਗੜ੍ਹ ਜਾਣ ਡਏ ਹੁੰਦੇ ਆ। ਆਹ ਅਲਗੋਂ ਤੋਂ ਇਸ ਤਰ੍ਹਾਂ ਦੀ ਸੜਕ ਹੀ ਇੱਕ ਅਲਗੋਂ ਕੋਠੀ ਤੋਂ ਬਹਿੜਵਾਲ, ਬਹਿੜਵਾਲ ਤੋਂ ਲਾਖਣਾ, ਲਾਖਣੇ ਤੋਂ ਢੋਲਣ ਢੱਟੀ, ਉਹਦੇ ਪੈਸੇ ਵੀ ਆ ਗਏ ਆ, ਚੋਣ ਜਾਬਤਾ ਲੱਗਣ ਕਰਕੇ ਮੈਂ ਉਦਘਾਟਨ ਕਰ ਗਿਆ, ਉਹ ਸ਼ੁਰੂ ਹੋ ਜਾਣੀ ਹੈ। ਖੇਮਕਰਨ ਹਲਕੇ ਸੜਕਾਂ ਦਾ ਜਾਲ ਵੀਰੋ ਵਿਛ ਰਿਹਾ ਤੇ ਕੋਈ ਕੰਮ ਬਾਕੀ ਨਹੀਂ ਰਹਿਣ ਦੇਣਾ। ਆ ਤੁਹਾਡੇ ਨਗਰ ਦੇ ਵੀ ਕੰਮ ਆ ਇੱਕ ਦੋ, ਜਿਹੜੀ ਇੱਕ ਸੜਕ ਭਗਵਾਨਪੁਰੇ ਨੂੰ ਜਾਂਦੀ ਹੈ, ਉਹ ਵੀ ਬਹੁਤ ਜਲਦੀ ਆਪਾਂ ਜਿਹੜੀ ਉਹ ਤੁਹਾਨੂੰ ਬਣਾ ਕੇ ਦੇਵਾਂਗੇ। ਇਹ ਮੈਂ ਤੁਹਾਡੇ ਨਾਲ ਵਾਅਦਾ ਕੀਤਾ। ਇੱਕ ਮੈਂ ਕਈ ਵਾਰੀ ਚੇਤਾ ਭੁੱਲ ਜਾਂਦਾ, ਮੈਂ ਨਿੰਦਰ ਸਿੰਘ ਨੂੰ ਕਹਿ ਰਿਹਾ ਸੀ, ਜਿਹੜੀ ਚੀਜ਼ ਜੇ ਆਪਾਂ ਕਹਿ ਦਈਏ ਮਗਰ ਜਾ ਕੇ ਉਹ ਮੇਰੇ ਤੋਂ ਕਰਵਾ ਲਿਆ ਕਰੋ। 1 ਲੱਖ ਰੁਪਈਆ ਆਪਾਂ ਮਜ਼੍ਹਬੀ ਸਿੱਖ ਭਰਾਵਾਂ ਦੇ ਗੁਰਦੁਆਰੇ ਨੂੰ ਕਿਹਾ ਸੀ, ਉਹ ਵੀ ਤੁਸੀਂ ਆ 4 ਜੂਨ, ਕਿਉਂਕਿ ਚੋਣ ਜਾਬਤਾ ਲੱਗਾ, ਤੁਸੀਂ ਜਦੋਂ 4 ਲੰਘਦੀ ਹੈ 4 ਤਰੀਕ, ਜਦੋਂ ਮਰਜ਼ੀ ਆ ਜਾਓ ਵੀਰੋ, ਉਹ ਵੀ ਪੈਸੇ ਤੁਹਾਡੇ ਗੁਰੂ ਘਰ ਨੂੰ ਜਿਹੜੇ ਉਹ ਦੇਵਾਂਗੇ ਆਪਾਂ। ਇੱਕ ਇੱਕ ਚੀਜ਼ ਜਿਹੜੀ ਆ ਮੇਰੇ ਵੀਰੋ, ਆ ਥੋੜੇ ਦਿਨ ਹੀ ਪਹਿਲਾਂ ਤੁਹਾਡੇ ਉਹ ਕਿੱਡੀ ਕਿੱਡੀ ਵਧੀਆ ਗਲੀ ਉਹ ਜਿਹੜੀ ਹੈ ਉਹ ਬਣਾ ਕੇ ਦਿੱਤੀ ਹੈ। ਤੁਸੀਂ ਜੋ ਵੀ ਕਹੋਗੇ ਕਲਸੀਆਂ ਦਾ, ਹੁਣ ਚੋਣ ਮੇਰਾ ਵੀਰ ਚੋਣ ਜਾਬਤਾ ਹਟ ਜੇ, ਜਿਹੜੇ ਕੰਮ ਵੀ ਤੁਹਾਡੇ ਨਗਰ ਦੇ ਹੋਣਗੇ ਉਹ ਕਰਵਾਵਾਂਗੇ। ਇੱਕ ਸਰਪੰਚ ਸਾਹਿਬ ਨੇ ਮੇਰੇ ਵੀਰ ਕਿਹਾ ਕਿ ਇੱਕ ਪਲੱਸ 2 ਤੱਕ ਸਕੂਲ, ਸਰਪੰਚ ਸਾਹਿਬ ਉਹਦੀ ਤੁਹਾਨੂੰ ਇੱਕ ਐਪਲੀਕੇਸ਼ਨ ਦੇਣੀ ਪੈਣੀ ਪਿੰਡ ਵੱਲੋਂ, ਉਹ ਮੈਨੂੰ ਦੇ ਦਿਓ। ਜਦੋਂ ਆ ਨਿਕਲਦਾ ਚੋਣ ਜਾਬਤਾ, ਆਪਾਂ ਸਿੱਖਿਆ ਮੰਤਰੀ ਨੂੰ ਕਹਿ ਕੇ ਉਹ ਵੀ ਬਣਵਾਵਾਂਗੇ, ਪਲੱਸ 2 ਤੱਕ ਸਕੂਲ ਵੀ ਕਰਵਾ ਕੇ ਦੇਵਾਂਗੇ, ਕਿਉਂਕਿ ਉਹਦੇ ਮਗਰ ਪੈਰਵਾਈ ਕਰਨੀ ਪੈਂਦੀ। ਕਈ ਵਾਰੀ ਮੇਰੇ ਵੀਰ ਇਹ ਹੁੰਦਾ, ਤੁਸੀਂ ਮੈਨੂੰ ਕਹਿ ਤਾ, ਮੈਂ ਕਿਹਾ ਜੀ ਹੋ ਗਿਆ, ਪਰ ਉਹਦੀ ਐਪਲੀਕੇਸ਼ਨ, ਉਹਦੀ ਜਿਹੜੀ ਮਗਰ ਉਹਦੀ ਕਾਰਵਾਈ, ਉਹ ਮੈਨੂੰ ਦਿਓ ਤੇ ਆਪਾਂ ਉਹਦੀ ਕਾਰਵਾਈ ਸ਼ੁਰੂ ਕਰੀਏ। ਸੋ ਭਰਾਵੋ, ਕਲਸੀਆਂ ਪਿੰਡ ਵਾਲਿਓ, ਹੁਣ ਤਕੜੇ ਹੋ ਜਾਓ ਮੇਰੇ ਵੀਰ। ਇੱਕ ਇੱਕ ਜਿਹੜਾ ਵੋਟ ਹੈ, ਉਹ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਭੁਗਤਣਾ ਚਾਹੀਦਾ। ਵੈਸੇ ਮੈਨੂੰ ਤੁਹਾਡੇ ਤੇ ਮਾਣ ਵੀ ਬੜਾ, ਕਿਉਂਕਿ ਤੁਸੀਂ ਹਮੇਸ਼ਾ ਬੜਾ ਮਾਣ ਅਤੇ ਸਤਿਕਾਰ ਦਿੱਤਾ। ਆ ਨਿੰਦਰ ਸਿੰਘ ਦਾ ਮੇਰਾ ਭਰਾ, ਮੈਨੂੰ ਅੱਜ ਵੀ ਯਾਦ ਹੈ, ਸ਼ਾਇਦ ਇੱਥੇ ਇੱਕ ਬੈਠਕ ਹੁੰਦੀ ਉਹ, ਜਦੋਂ ਪ੍ਰੋਫੈਸਰ ਜਗੀਰ ਸਿੰਘ ਐਮਐਲਏ ਹੁੰਦੇ ਸੀ, ਉਦੋਂ ਦੇ ਅਸੀਂ ਸਾਰੇ ਯਾਰ ਆ, ਭਰਾ ਵਾਂ, ਇਕੱਠੇ ਤੁਰੇ ਸੀ ਤੇ ਕਰਦਿਆਂ ਕਰਦਿਆਂ ਵੇਖ ਲਓ ਭਰਾਵੋ, ਉਹ ਵੀ ਦਿਨ ਆ ਗਏ ਵੀ ਆਪਾਂ ਵੀ ਐਮਐਲਏ ਬਣ ਗਏ ਤੁਹਾਡੀ ਕਿਰਪਾ ਨਾਲ। ਤੁਸੀਂ ਬਣਾਤਾ, ਤੁਹਾਡੀ ਸੰਗਤ ਦੀ ਕਿਰਪਾ ਹੋਈ, ਮੇਰੇ ਵਰਗੇ ਨਿਮਾਣੇ ਬੰਦੇ ਨੂੰ ਤੁਸੀਂ ਬਹੁਤ ਵੱਡਾ ਮਾਣ ਦਵਾਤਾ। ਨਾ ਚੀਜ਼ਿਆ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਗੁਰੂ ਸਾਹਿਬ ਦੀ ਕਿਰਪਾ ਹੋਵੇ, ਮੇਰੇ ਵਰਗੇ ਨਾਚੀਜ਼ ਬੰਦੇ ਵੀ ਚੀਜ਼ ਬਣ ਜਾਂਦੇ ਆ। ਉਹ ਸੰਗਤ ਵਿੱਚ ਰੱਬ ਆਪ ਵਸ ਪੈਂਦਾ ਹੈ। ਤੁਹਾਡੀ ਹਮੇਸ਼ਾ ਤੁਸੀਂ ਕਿਰਪਾ ਰੱਖੀ ਹੈ। ਮੈਨੂੰ ਅੱਜ ਵੀ ਯਾਦ ਹੈ, ਵੇਖੋ, ਉਹ ਕਿਸੇ ਨੇ ਕਿਹਾ ਨਾ ਕਿ ਵੀਰ ਵੀਰਾਂ ਦੀਆਂ ਬਾਹਾਂ ਹੁੰਦੇ, ਠੰਡੀਆਂ ਮਿੱਠੀਆਂ ਛਾਵਾਂ ਹੁੰਦੇ। ਜਦੋਂ ਮੈਂ ਆਮ ਆਦਮੀ ਪਾਰਟੀ 'ਚ ਤੁਰਿਆ ਤੇ ਨਰਿੰਦਰ ਸਿੰਘ ਜਦੋਂ ਇੱਥੇ ਇਕੱਠ ਕਰਕੇ ਤੁਰਿਆ ਸੀ, ਉਸੇ ਦਿਨ ਹੀ ਹਲਕੇ ਦੀ ਹਵਾ ਬਦਲ ਗਈ ਸੀ ਵੀ ਨਿੰਦਰ ਸਿੰਘ ਹੋਣੀਂ ਵੀ ਛੱਡ ਕੇ ਤੁਰ ਪਏ ਆ। ਕਿਉਂਕਿ ਭਰਾਓ, ਬੰਦਿਆਂ ਨੂੰ ਵੇਖ ਕੇ ਬੰਦੇ ਜਿਹੜੇ ਆ ਤੁਰਦੇ ਆ। ਜਦੋਂ ਤੁਹਾਡੇ ਵਰਗੇ ਸਰਦਾਰ ਬੰਦੇ, ਤੁਹਾਡੇ ਵਰਗੇ ਜ਼ਿੰਮੇਵਾਰ ਬੰਦੇ ਜਦੋਂ ਨਾਲ ਤੁਰਦੇ ਆ, ਤੁਹਾਨੂੰ ਵੇਖ ਕੇ ਫਿਰ ਹਲਕੇ ਦੀ ਜਿਹੜੀ ਮਾਹੌਲ ਹੈ, ਹਲਕੇ ਦੀ ਤਸਵੀਰ ਬਦਲਦੀ ਹੈ। ਹਲਕੇ ਦੇ ਲੋਕ ਵੇਖੋ ਵੇਖ ਮੇਰੇ ਵੀਰ, ਸਾਰੇ ਭਰਾ ਜਿਹੜੇ ਆ, ਉਹ ਚੜ੍ਹਦੀ ਕਲਾ ਨਾਲ ਤੁਰਦੇ ਆ। ਮੈਂ ਤੁਹਾਡਾ ਸਦਾ ਰਿਣੀ ਰਹੂੰਗਾ ਔਰ ਮੈਂ ਤੁਹਾਨੂੰ ਅਖੀਰ ਵਿੱਚ ਇਹੀ ਬੇਨਤੀ ਕਰਦਾ, ਕਿਉਂਕਿ ਅੱਗੇ ਦੋਦੇ ਪਿੰਡ ਵੀ ਜਾਣਾ, ਉੱਥੇ ਵੀ ਸੰਗਤਾਂ ਇਕੱਠੀਆਂ ਹੋਈਆਂ। ਮੇਰੇ ਵੀਰ ਨਿੰਦਰ ਸਿੰਘ ਜੀ, ਇੱਕ ਕੰਮ ਜ਼ਰੂਰ ਕਰਿਓ ਉਸ ਦਿਨ, ਇੱਕ ਛਬੀਲ ਛਬੂਲ ਜ਼ਰੂਰ ਲਾ ਦਿਓ ਜੇ ਬੂਥ ਤੇ, ਕਿਉਂਕਿ ਭਰਾ ਜਿਹੜੇ ਗਰਮੀ ਬੜੀ ਆ, ਸੰਗਤਾਂ ਨੇ ਪਾਣੀ ਪੂਣੀ ਠੰਡਾ ਚੱਲੀ ਜਾਵੇ ਤੇ ਆਪਣੇ ਆਪ ਚਲੋ ਜਿਹੜਾ ਵੋਟਾਂ ਭੁਗਤਦੀਆਂ ਰਹਿੰਦੀਆਂ। ਉਸ ਦਿਨ ਇੱਕ ਕੰਮ ਹੋਰ ਕਰਿਓ, ਅੱਜ ਤੋਂ ਹੀ ਮੇਰੇ ਵੀਰ ਤੁਸੀਂ ਵੰਡ ਕਰ ਲਓ ਸਾਰੇ ਭਰਾਵਾਂ ਦੀ, ਜਿਹੜੇ ਆਪਣੇ ਵਿਹੜੇ ਵਾਲੇ ਭਰਾ ਵਾ, ਮਜ਼੍ਹਬੀ ਸਿੱਖ ਭਰਾ, ਉਹਨਾਂ ਦੀ ਡਿਊਟੀ ਉਹਨਾਂ ਦੇ ਲਾਓ ਬਈ ਪਈ ਆਹ ਵੋਟਾਂ ਤੁਸੀਂ ਭੁਗਤਾਉਣੀਆਂ। ਜਿਹੜੇ ਆਪਣੇ ਬਾਹਰ ਬਾਈਕਾਂ ਦੇ ਭਰਾ ਵਾ, ਉਹਨਾਂ ਦੀ ਡਿਊਟੀ ਉੱਥੇ ਲਾਓ ਭਾਈ, ਜਿਹੜਾ ਉਧਰ ਕਮਲ ਨਾ ਪਵੇ। ਤੁਹਾਡੀ ਐਨ ਗੱਲ ਜਿਹੜੀ ਵੰਡੀ ਹੋਵੇ, ਭੈਣ ਭਰਾ ਉਹ ਆਪ ਜਿਹੜੇ ਜ਼ਿੰਮੇਵਾਰੀ ਨਾਲ ਵੋਟਾਂ ਭੁਗਤਾਉਣ ਤੇ ਤਕੜੇ ਹੋ ਕੇ ਇੱਕ ਇੱਕ ਵੋਟ ਵੀਰੋ ਭੁੱਲਰ ਸਾਹਿਬ ਦੇ ਹੱਕ ਵਿੱਚ ਭੁਗਤਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ।